ਸ਼ੰਕਰ ਹਸਪੀਟਲ ਤੋਂ ਉਹਨਾਂ ਦਾ 382 ਸੀ ਜਿਹਦੇ ਵਿੱਚ ਲਿਖਿਆ ਸੀ ਕਿ ਦੋ ਬੰਦਿਆਂ ਦੀ ਡੈਥ ਹੋ ਗਈ ਹੈ ਦੋ ਬੰਦਿਆਂ ਨੂੰ ਸਿਵਲ ਹਸਪੀਟਲ ਜਲੰਧਰ ਦਾ ਰੈਫਰ ਕਰ ਦਿੱਤਾ ਜੀ ਉਹ ਅਸੀਂ ਫਿਰ ਚਿੱਟਾ ਹਾਸਲ ਕਰਕੇ ਮੌਕੇ ਤੇ ਗਏ ਆ ਜੀ ਪਿੰਡ ਸ਼ੰਕਰ ਕੋ ਸੰਧੂ ਗੋਤਵਾਲਿਆਂ ਦੇ ਨਾਲ ਜੀ ਜਗਾ ਆਪਣੀ ਬਣਾਈ ਪਈ ਹੈ ਖੇਤਾਂ ਦੇ ਵਿੱਚ ਉੱਥੇ ਉਹ ਪਹਿਲਾਂ ਉਹਨਾਂ ਨੇ ਛੋਟਾ ਨਿਸ਼ਾਨ ਸਾਹਿਬ ਲਾਇਆ ਸੀ ਐਦਕਿ ਉਹਨਾਂ ਨੇ ਥੜਾ ਬਣਾ ਕੇ ਨਾ ਇਹ ਵੱਡਾ ਨਿਸ਼ਾਨ ਸਾਹਿਬ ਲਾਇਆ ਸੀ ਉਹ ਨਿਸ਼ਾਨ ਸਾਹਿਬ ਚੜਾਉਣ ਲੱਗੇ ਤੇ ਉੱਤੇ ਹਾਈ ਹੋਲਡ ਦੀ ਤਾਰਾਂ ਲੰਗਦੀਆਂ ਸੀ ਜੀ ਉਹ ਜਿਹੜਾ ਨਿਸ਼ਾਨ ਸਾਹਿਬ ਸੀ ਉਹ ਹਾਈ ਵੋਲਟੀ ਤਾਰਾਂ ਵੱਲ ਨੂੰ ਉਲਰ ਗਿਆ ਜਿਹਦੇ ਨਾਲ ਉਹ ਪਾਈਪ 'ਚ ਕਰੰਟ ਆ ਗਿਆ ਜਿਹਨੇ ਬੰਦਿਆਂ ਨੇ ਫੜਿਆ ਸੀ ਉਹਨਾਂ ਨੂੰ ਕਰੰਟ ਲੱਗਣ ਕਰਕੇ ਦੋ ਬੰਦਿਆਂ ਦੀ ਮੌਕੇ ਤੇ ਮੌਤ ਹੋ ਗਈ ਆ ਬੂਟਾ ਸਿੰਘ ਸੀ ਜਿਹਦੀ ਉਮਰ ਕਰੀਬ 60-62 ਸਾਲ ਸੀ ਦੂਜਾ ਸੀਗਾ ਜੀ ਮੁੰਡਾ ਮਹਿੰਦਰ ਕੁਮਾਰ ਮਹਿੰਦਰ ਕੁਮਾਰ 40-45 ਸਾਲ ਦਾ ਸੀਗਾ ਜੀ ਦੋ ਬੰਦੇ ਇਹਦੇ ਵਿੱਚ ਇੰਜਰਡ ਹੋਏ ਜੀ ਦੋਹਾਂ ਜਿਹੜਿਆਂ ਦੀ ਮੌਕੇ ਤੇ ਮੌਤ ਹੋ ਗਈ ਆ ਦੋ ਬੰਦੇ ਜਿਹੜਾ ਉਹਨਾਂ ਦੇ ਘਰ ਲੈਣਾ ਥਾਲ ਮੇਲ ਕਰਕੇ ਜੋ ਵੜਦੀ ਕਾਰਵਾਈ ਕੀਤੀ ਜਾਏਗੀ ਤੇ ਸਰ ਜਿਹੜੇ ਇੰਜਰਡ ਹੈਗੇ ਉਹਨਾਂ ਦਾ ਨਾਮ ਵਗੈਰਾ ਕੀ ਆ ਇੰਜਰਡ ਜਿਹੜਾ ਇੱਕ ਹੈ ਜੀ ਮੁੰਡਾ ਕਰਨਦੀਪ ਸਿੰਘ ਉਹਦੀ ਉਮਰ ਕਰੀਬੀ ਕੀ ਕੁਸਾਲਿਆ ਦੂਜਾ ਹੈਗਾ ਗੁਰਸਿੱਧ ਸਿੰਘ ਉਹਦੀ ਉਮਰ 19 ਕੁਸਾਲ ਆ ਉਹ ਇਹਨਾਂ ਕੋਲ ਆਪਣੇ ਰਿਸ਼ਤੇਦਾਰਾਂ ਕੋਲ ਆਏ ਸੀ ਉਹ ਜਿਹੜਾ ਤੇ ਜੋ ਕੁਦਰਤੀ ਮੌਤ ਦੀ ਕਾਰਵਾਈ ਉਹ ਅੰਮਲ ਵਿੱਚ ਲਿਆਂਦੀ ਜਾ ਰਹੀ ਹੈ